ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਭਾਰਤ ਬੰਦ ਹੈ। ਭਾਰਤ ਦੀਆਂ ਸਾਰੀਆਂ ਟਰੇਡ ਯੂਨੀਅਨਾਂ ਵੱਲੋਂ, ਸੰਯੁਕਤ ਕਿਸਾਨ ਮੋਰਚੇ ਵੱਲੋਂ, ਹੋਰ ਜਥੇਬੰਦੀਆਂ ਵੱਲੋਂ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ। ਇਸੇ ਤਰੀਕੇ ਦੇ ਨਾਲ aituc ਵੱਲੋਂ ਵੀ ਅੱਜ ਇਸ ਭਾਰਤ ਬੰਦ ਸੱਦੇ ਦਾ ਸਮਰਥਨ ਕੀਤਾ ਗਿਆ। ਸਾਡੇ ਨਾਲ aituc Punjab ਦੇ ਜਿਹੜੇ ਆ ਸੂਬਾ ਜਨਰਲ ਸਕੱਤਰ ਨੇ ਨਿਰਮਲ ਸਿੰਘ ਧਾਲੀਵਾਲ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਧਾਲੀਵਾਲ ਸਾਹਿਬ, ਅੱਜ ਸਾਰੀਆਂ ਟਰੇਡ ਯੂਨੀਅਨਾਂ ਵੱਲੋਂ, ਐਸਕੇਐਮ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ। ਟਰੇਡ ਯੂਨੀਅਨਾਂ ਦੇ ਬੰਦ ਦੇ ਸੱਦੇ ਨੂੰ ਕਿੰਨਾ ਕੁ ਹੁੰਗਾਰਾ ਮਿਲਿਆ?
ਦੇਖੋ, ਪੰਜਾਬ ਦੀ ਰਿਪੋਰਟਾਂ ਤੇ ਵੀ ਮੁਕੰਮਲ ਬੰਦ ਹੈ ਪੰਜਾਬ ਅੱਜ। ਟਰਾਂਸਪੋਰਟ ਦਾ ਅਦਾਰਾ ਬਹੁਤ ਵੱਡਾ ਅਦਾਰਾ ਹੈ, ਮੁਕੰਮਲ ਹੜਤਾਲ ਹੈ ਰੋਡਵੇਜ਼ 'ਚ ਵੀ ਤੇ ਪੀਆਰਟੀਸੀ ਵਿੱਚ ਵੀ। ਬਿਜਲੀ ਬੋਰਡ 'ਚ ਮੁਕੰਮਲ ਹੜਤਾਲ ਹੈ। ਇੰਡਸਟਰੀਅਲ ਸੈਂਟਰਾਂ ਦੇ ਉੱਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਹੜਤਾਲ ਕਰਕੇ ਲੋਕ ਮੁਜ਼ਾਹਰੇ ਕਰ ਰਹੇ ਨੇ। ਸਕੀਮ ਵਰਕਰਾਂ, ਆਂਗਣਵਾੜੀ ਤੁਹਾਡੇ ਸਾਹਮਣੇ ਇੱਥੇ ਕਿੱਡੀ ਗਿਣਤੀ ਦੇ ਵਿੱਚ ਆਏ ਨੇ ਤੇ ਇਹ ਵਿਦਿਆਰਥੀ ਇੱਥੇ ਆਏ ਨੇ, ਨੌਜਵਾਨ ਆਏ ਨੇ ਸਾਰੇ। ਕਲਾਸ 4 ਦਾ ਬਹੁਤ ਵੱਡਾ ਜੱਥਾ ਇੱਥੇ ਆਇਆ, ਨਰਸਾਂ ਆਈਆਂ ਨੇ। ਇਹ ਸਾਰੇ ਵਰਗ ਮਤਲਬ ਇਹਦੇ ਵਿੱਚ ਸ਼ਾਮਲ ਨੇ। ਜਿੱਥੋਂ ਤੱਕ ਇਹ ਭਾਰਤ ਬੰਦ ਦੇ ਵਿੱਚ ਐਸਕੇਐਮ ਔਰ ਟਰੇਡ ਯੂਨੀਅਨ ਦੀ ਸਾਂਝ ਦੀ ਗੱਲ ਹੈ
ਜੀ,
ਦਿੱਲੀ ਕਨਵੈਨਸ਼ਨ ਦੇ ਵਿੱਚ ਕਿਸਾਨਾਂ ਨੇ ਔਰ ਟਰੇਡ ਯੂਨੀਅਨ ਨੇ ਮਿਲ ਕੇ ਫੈਸਲਾ ਕੀਤਾ ਵੀ ਮੋਦੀ ਸਰਕਾਰ ਦੀ ਜਿਹੜੀਆਂ ਆਰਥਿਕ ਨੀਤੀਆਂ ਨੇ, ਦੇਸ਼ ਵਿਰੋਧੀ ਨੀਤੀਆਂ ਨੇ, ਉਹ ਇੱਕੋ ਤਰੀਕੇ ਨਾਲ ਪ੍ਰਭਾਵਿਤ ਕਰਦੀਆਂ ਨੇ। ਡਿਮਾਂਡ ਉੱਤੋਂ ਭਾਵੇਂ ਕੁਝ ਨਜ਼ਰ ਆਉਂਦੀ ਹੋਵੇ, ਪਰ ਇਹਦੇ ਪਿੱਛੇ ਸਾਰਾ ਲੁੱਟ ਦਾ ਸਿਸਟਮ ਹੈ ਜਿਹੜਾ ਕਾਰਪੋਰੇਟਾਂ ਦੇ ਹਵਾਲੇ ਕਰਨ ਦਾ, ਜਿਹੜਾ ਚਾਹੇ ਕਿਸਾਨੀ ਹੋਵੇ ਉਹ, ਚਾਹੇ ਪਬਲਿਕ ਸੈਕਟਰ ਹੋਵੇ, ਚਾਹੇ ਨੌਜਵਾਨ ਲੋਕਾਂ ਦੀ ਲੁੱਟ ਹੋਵੇ, ਚਾਹੇ ਐਜੂਕੇਸ਼ਨ ਹੋਵੇ, ਚਾਹੇ ਹੈਲਥ ਹੋਵੇ, ਸਭ ਚੀਜ਼ ਉਹ ਦੇਸ਼ ਦੇ ਸੋਮੇ ਲੁੱਟ ਕੇ ਕਾਰਪੋਰੇਟਾਂ ਦੀ ਝੋਲੀ 'ਚ ਪਾਉਣ ਦਾ ਜਿਹੜਾ ਮੋਦੀ ਦਾ ਸਿਸਟਮ ਹੈ, ਇਹਨੂੰ ਸਮਝਿਆ ਕਿਸਾਨਾਂ ਨੇ ਵੀ, ਮਜ਼ਦੂਰਾਂ ਨੇ ਵੀ ਇਕੱਠੇ ਬੈਠ ਕੇ ਕੀਤਾ ਵੀ ਇਹ ਹਮਲਾ ਸਾਂਝਾ ਹੈ, ਇਹਨੂੰ ਸਾਂਝੇ ਤੌਰ ਤੇ ਨਿਪਟਿਆ ਜਾਵੇ। ਸੋ ਉਹਨਾਂ ਮੰਗਾਂ ਨੂੰ ਲੈ ਕੇ, ਜਿੱਥੇ ਕਿਸਾਨੀ ਦੀਆਂ ਮੰਗਾਂ, ਉਹਨਾਂ ਨਾਲ ਦਗਾ ਕੀਤਾ ਮੋਦੀ ਸਰਕਾਰ ਨੇ। ਉਹਨਾਂ ਦੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾਉਣ ਦੀ ਗੱਲ ਕੀਤੀ ਸੀ, ਅੱਜ ਉਹ ਤੋਂ ਭੱਜ ਰਿਹਾ। ਬਾਰ-ਬਾਰ ਗੱਲਬਾਤ ਦੇ ਰਾਊਂਡ ਹੁੰਦੇ ਨੇ, ਉਦੋਂ ਪਿੱਛੇ ਹਟ ਰਿਹਾ ਉਹ। ਜ਼ਮੀਨਾਂ ਖੋਹਣ ਦੇ ਉਹਨੇ ਕਾਨੂੰਨ ਹੋਲਡ ਕੀਤੇ, ਹਾਲੇ ਤੱਕ ਉਹਦੀ ਨੀਤ ਸਾਫ਼ ਨਹੀਂ ਹੋਈ। ਮੰਡੀਆਂ ਤੋੜ ਦਿੱਤੀਆਂ ਗਈਆਂ, ਅਡਾਨੀਆਂ ਦੇ ਗੋਡਾਊਨ ਵੱਡੀ ਗਿਣਤੀ ਦੇ ਵਿੱਚ ਆਟੋਮੈਟਿਕ ਗੋਡਾਊਨ ਖੋਲ੍ਹੇ ਜਾ ਰਹੇ ਨੇ। ਐਮਐਸਪੀ ਦਿੱਤੀ ਨਹੀਂ ਜਾ ਰਹੀ ਸਾਰੇ ਦੇਸ਼ ਦੇ ਵਿੱਚ। ਇਸੇ ਕਰਕੇ ਉਹ ਗਰੰਟੀ ਨਹੀਂ ਕਰ ਰਿਹਾ ਵੀ ਲੋਕਾਂ ਦੀਆਂ ਫਸਲਾਂ ਲੁੱਟਣੀਆਂ ਨੇ ਸਸਤੇ ਭਾਅ ਦੇ ਉੱਤੇ। ਸੋ ਲਖੀਮਪੁਰ ਖੀਰੀ ਦੇ ਵਿੱਚ ਬੀਜੇਪੀ ਦੇ ਗੁੰਡਿਆਂ ਨੇ, ਮੰਤਰੀ ਦੇ ਮੁੰਡੇ ਨੇ ਦਰੜ ਕੇ ਮਾਰਿਆ ਕਿਸਾਨਾਂ ਨੂੰ ਤੇ ਉਹਦਾ ਨਿਆਂ ਨਹੀਂ ਦਿੱਤਾ ਜਾ ਰਿਹਾ, ਬਲਕਿ ਉਹਨਾਂ ਨੂੰ ਜ਼ਮਾਨਤਾਂ ਤੇ ਹੋਰ ਸਾਰਾ ਬਰੀ ਕਰਾਉਣ ਦੇ ਵੀ ਪੜੁੱਲ ਬੰਨੇ ਜਾ ਰਹੇ ਨੇ। ਸੋ ਕਿਸਾਨਾਂ ਦੇ ਉੱਤੇ ਮੁਕੱਦਮੇ ਬਣਾਏ ਜਾ ਰਹੇ ਨੇ, ਉਹ ਮੁਕੱਦਮੇ ਨਹੀਂ ਵਾਪਸ ਲਏ ਜਾ ਰਹੇ। ਉਹਨਾਂ ਦੀਆਂ ਮੰਗਾਂ ਜਿਹੜੀਆਂ ਅੱਗੇ ਉਹਦੇ ਜੁੜਦੀਆਂ ਨੇ ਮੰਗਾਂ ਵੀ ਬੁਢਾਪੇ ਦੇ ਵਿੱਚ ਕਿਸਾਨ ਜਿਹਨੇ ਦੇਸ਼ ਦਾ ਢਿੱਡ ਭਰਿਆ, ਉਹਨੂੰ 10,000 ਦੀ ਪੈਨਸ਼ਨ ਹੈ ਜਿਹੜੀ ਬੁਢਾਪੇ ਦੇ ਵਿੱਚ, ਵਾਜਬ ਮੰਗਾਂ ਨੇ। ਕਰਜ਼ੇ ਤੇ ਲਕੀਰ ਮਾਰਨਾ, ਕਰਜ਼ਾ ਉਹਦਾ ਕੋਈ ਨਿੱਜੀ ਨਹੀਂ ਕਰਜ਼ਾ। ਅੱਜ ਉਹਦੀ ਹਾਲਤ 85% ਕਿਸਾਨ ਦੀ ਹਾਲਤ ਹੈ ਜਿਹੜੀ ਉਹ ਬਦਤਰ ਹੋਈ ਪਈ ਆ, ਕਰਜ਼ ਜਾਲ ਵਿੱਚ ਫਸਿਆ ਹੋਇਆ। ਜੇ ਕਿਰਤੀਆਂ ਦਾ ਤੇ ਕਿਸਾਨਾਂ ਦਾ ਕਰਜ਼ਾ ਮਾਫੀ ਦੀ ਮੰਗ ਹੈ ਤਾਂ ਬੜੀ ਵਾਜਬ ਮੰਗ ਹੈ। ਇਸੇ ਤਰ੍ਹਾਂ ਮਜ਼ਦੂਰ ਜਮਾਤ ਦੀਆਂ ਮੰਗਾਂ ਨੇ। ਨਿੱਜੀਕਰਨ ਲੋਕਾਂ ਨੂੰ ਬਾਹਰ ਕੀਤਾ ਜਾ ਰਿਹਾ ਹੈ, ਸਾਰੇ ਠੇਕੇ ਤੇ ਭਰਤੀ ਕਰਕੇ ਤੇ ਦੇਸ਼ ਦੇ ਕੀਮਤੀ ਐਸੈਟ ਜਿਹੜੇ ਉਹ ਭਾਵੇਂ ਹਵਾਈ ਅੱਡੇ ਹੋਣ, ਡਿਫੈਂਸ ਦੀਆਂ ਫੈਕਟਰੀਆਂ ਹੋਣ, ਬਿਜਲੀ ਬੋਰਡ ਹੋਵੇ, ਟਰਾਂਸਪੋਰਟ ਹੋਵੇ, ਕੋਲ ਮਾਈਨਸ ਹੋਣ, BSNL ਹੋਵੇ, ਅਨੇਕਾਂ ਅਦਾਰੇ, ਭੇਲ ਗੇਲ ਵਰਗੇ ਅਦਾਰੇ ਸਾਰੇ ਪ੍ਰਾਈਵੇਟਾਂ ਦੇ ਹਵਾਲੇ ਕੀਤੇ ਜਾ ਚੁੱਕੇ ਨੇ। ਔਰ ਸਾਂਝੀਆਂ ਜ਼ਮੀਨਾਂ ਲੋਕਾਂ ਦੀਆਂ, ਕਾਮਨ ਲੈਂਡ ਹੈ ਜਿਹੜੀ, ਉਹ ਸਸਤੇ ਭਾਅ ਦੇ ਉੱਤੇ ਕਾਰਪੋਰੇਟਾਂ ਦੇ ਹਵਾਲੇ ਕੀਤੀ ਜਾ ਰਹੀ ਹੈ। ਸੋ ਇਸੇ ਤਰ੍ਹਾਂ ਪੈਨਸ਼ਨ ਸਕੀਮ ਖੋਹ ਲਈ ਵਰਕਰਾਂ ਤੋਂ, 2004 ਤੋਂ ਬਾਅਦ ਸਾਰੇ ਲੋਕ ਪੈਨਸ਼ਨ ਤੋਂ ਵਾਂਝੇ ਕਰ ਦਿੱਤੇ। ਪੱਕੀਆਂ ਨੌਕਰੀਆਂ ਨਹੀਂ ਹੈ, ਘੱਟੋ ਘੱਟ ਉਜਰਤ 12 ਸਾਲ ਪੁਰਾਣੀ ਉਹੀ ਚੱਲ ਰਹੀ ਹੈ 10,000, 10,500, ਉਹ 26,000 ਦੀ ਮੰਗ ਹੈ ਸਾਡੀ। 44 ਕੇਂਦਰੀ ਕਾਨੂੰਨ ਜਿਹੜੇ ਲੇਬਰ ਵਾਲੇ ਨੇ ਉਹ ਤੋੜ ਕੇ 4 ਕੋਡਸ ਮਾਲਕਾਂ ਦੇ ਪੱਖ ਦੇ ਬਣਾਤੇ ਵੀ ਤਾਂ ਕਿ ਮਜ਼ਦੂਰ ਆਪਦੇ ਹੱਕਾਂ ਵਾਸਤੇ ਕੋਈ ਰੌਲਾ ਨਾ ਪਾ ਸਕੇ। ਸਕੀਮ ਵਰਕਰ ਨੇ, ਕਰੋੜ ਦੀ ਗਿਣਤੀ ਤੋਂ ਵੱਧ ਹੈ ਸਕੀਮ ਵਰਕਰ, ਆਂਗਣਵਾੜੀ ਤੇ ਆਸ਼ਾ ਵਰਕਰ, ਉਹਨਾਂ ਨੂੰ 25-25, 30-30 ਸਾਲ ਤੋਂ ਮਾਣ ਭੱਤਿਆਂ ਦੇ ਅਗੇਂਸਟ ਹੀ ਲੁੱਟਿਆ ਜਾ ਰਿਹਾ ਹੈ, ਉਹਨਾਂ ਨੂੰ ਵਰਕਰ ਦਾ ਦਰਜਾ ਵੀ ਨਹੀਂ ਦਿੱਤਾ ਜਾ ਰਿਹਾ। ਸੋ ਇਹ ਤਾਂ ਉਹਦੀ ਔਰਤਾਂ ਪ੍ਰਤੀ ਮਤਲਬ ਜਿਹੜੀ ਰੋਜ਼ ਬੇਟੀ ਬਚਾਓ ਬੇਟੀ ਪੜ੍ਹਾਓ ਦੀ ਗੱਲ ਹੈ। ਸੋ ਇਹ ਸਾਰੀਆਂ ਮੰਗਾਂ ਨੇ ਜਿਹੜੀਆਂ ਇਹਨਾਂ ਨੀਤੀਆਂ ਨੂੰ ਭਾਂਜ ਦੇਣ ਵਾਸਤੇ ਅੱਜ ਦੇਸ਼ ਹੈ ਜਿਹੜਾ ਇਕਮੁੱਠ ਹੋਇਆ, ਬੜੀ ਜਾਗਰਤੀ ਆਈ ਹੈ। ਔਰ ਸਰਕਾਰ ਜਿਹੜੀ ਭੜਕਾਹਟ ਦੇ ਵਿੱਚ ਆ ਕੇ ਜਿੱਥੇ ਜਿੱਥੇ BJP ਸਰਕਾਰਾਂ ਨੇ ਉਹ ਵੱਡੇ ਵੱਡੇ ਪੱਥਰਾਂ ਦੇ ਪਹਾੜ ਖੜ੍ਹੇ ਕਰਕੇ, ਨੁਕੀਲੀਆਂ ਤਾਰਾਂ ਲਾ ਕੇ, ਕਿੱਲ ਗੱਡ ਗੱਡ ਕੇ ਇਸ ਤਰ੍ਹਾਂ ਬਿਹੇਵ ਕਰ ਰਹੀ ਹੈ ਵੀ ਜਿਵੇਂ ਕਿਤੇ ਐਨਮੀ ਕੰਟਰੀ ਦੇ ਨਾਲ ਕੋਈ ਮੁਕਾਬਲਾ ਹੋਣ ਜਾ ਰਿਹਾ ਹੋਵੇ।
ਜੀ ਹਾਂ, ਇਹ ਸਾਰੀਆਂ ਮੰਗਾਂ ਨੇ, ਆਪਾਂ ਸਾਰੇ ਵਰਗਾਂ ਦੀ ਮੰਗਾਂ ਤੇ ਤੁਸੀਂ ਜਿਹੜੀ ਇਹ ਗੱਲ ਉਹ ਰੱਖ ਦਿੱਤੀ ਆ। ਮੈਂ ਗੱਲ ਕਰਨੀ ਚਾਹੂੰਗਾ ਜਿਹੜੀ ਇਹ ਏਕਤਾ ਬਣੀ ਹੈ ਸੰਯੁਕਤ ਕਿਸਾਨ ਮੋਰਚਾ, ਟਰੇਡ ਯੂਨੀਅਨਾਂ ਤੇ ਹੋਰ ਸਾਰੀਆਂ ਜਥੇਬੰਦੀਆਂ ਦੀ, ਕਿ ਪਹਿਲਾਂ ਕਦੇ ਤੁਸੀਂ ਵੇਖਿਆ ਆਪਣੇ ਜਿਹੜੇ ਤੁਸੀਂ ਜੀਵਨ ਦੀ ਜੇਕਰ ਗੱਲ ਕਰੀਏ, ਤੁਸੀਂ ਪਹਿਲਾਂ ਵੀ ਸਟਰਗਲ ਕਰਦੇ ਰਹੇ ਹੋ, ਤਾਂ ਇਸ ਤਰੀਕੇ ਦੀ ਏਕਤਾ ਕਦੇ ਪਹਿਲਾਂ ਬਣੀ ਆ?
ਦੇਖੋ, ਹਰ ਘੋਲ ਲੋੜ 'ਚ ਉਪਜਦਾ, ਢਿੱਡ ਤੇ ਲੋੜ ਤੇ ਭਵਿੱਖ। ਜਦੋਂ ਇਹ ਨੀਤੀਆਂ ਸ਼ਾਤਰਾਨਾ ਚਾਲਾਂ ਨਾਲ ਲਾਗੂ ਕਰਨ ਦੀ ਕੋਸ਼ਿਸ਼ ਹੁੰਦੀ ਸੀ, ਅੱਜ ਉਹ ਨੰਗੇ ਰੂਪ 'ਚ ਲਾਗੂ ਕਰ ਰਿਹਾ। ਸਿੱਧੇ ਤੌਰ ਤੇ ਉਹਨੇ ਲੋਕਾਂ ਨੂੰ ਗਰੀਬੀ ਦੀ ਦਲਦਲ 'ਚ ਧੱਕਿਆ। ਅੱਜ ਜੇ ਮੋਦੀ ਖੁਦ ਐਡਮਿਟ ਕਰ ਰਿਹਾ ਵੀ 81 ਕਰੋੜ ਲੋਕ ਜਿਹੜਾ ਉਹ ਆਟਾ ਦਾਲ ਦੇ ਖੈਰਾਤ ਦੇ ਉੱਤੇ ਜੀ ਰਹੇ ਨੇ, ਤਾਂ ਇਸ ਦੇਸ਼ ਦੀ ਹਾਲਤ ਦੇਖੋ ਕੀ ਹੈ। ਜੇ ਦੇਸ਼ ਦੇ ਜੁਮੇ ਕਰਜ਼ਾ 200 ਲੱਖ ਕਰੋੜ ਤੋਂ ਮੋਦੀ ਦੇ ਰਜੀਮ ਦੇ ਵਿੱਚ ਚੜ੍ਹਿਆ, ਤਾਂ ਉਹ ਹਾਲਤ ਦੇਖੋ ਕੀ ਹੈ। ਜੇ ਖੁਦਕਸ਼ੀਆਂ ਇਸ ਦੇਸ਼ ਦੇ ਵਿੱਚ ਕਿਸਾਨੀ ਤੇ ਕਿਰਤੀ ਖੁਦਕਸ਼ੀਆਂ ਕਰ ਰਹੇ ਨੇ, ਤਾਂ ਸਰਕਾਰ ਦੇ ਮੂੰਹ ਦੇ ਉੱਤੇ ਇੱਕ ਤਰ੍ਹਾਂ ਦੀ ਨੈਤਿਕ ਚਪੇੜ ਹੈ। ਤੇ ਇਸ ਤਰ੍ਹਾਂ ਦੇ ਜਦੋਂ ਹਾਲਾਤ ਇੰਨੇ ਉਹਨਾਂ ਨੇ ਕਰਤੇ ਵੀ ਹਰ ਅਨਪੜ੍ਹ ਵਿਅਕਤੀ ਨੂੰ ਵੀ ਇਹ ਨਜ਼ਰ ਆਉਣ ਲੱਗਿਆ ਵੀ ਮੇਰਾ ਇੱਥੇ ਕੋਈ ਭਵਿੱਖ ਨਹੀਂ। ਅੱਜ ਲੱਖਾਂ ਦੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਹੀ ਆਪਾਂ ਲੈ ਲਈਏ, 4.5 ਲੱਖ ਪਾਸਪੋਰਟ ਜਿਹੜਾ ਬਣਦਾ ਸੀ, ਅੱਜ 9.5 ਲੱਖ ਬਣਨ ਲੱਗ ਗਿਆ ਪ੍ਰਤੀ ਸਾਲ। ਲੋਕ ਆਪਦਾ ਵੇਚ ਵੱਟ ਕੇ, ਛੋਟੀ ਕਿਸਾਨੀ ਵਾਲੇ ਜਾਂ ਜਿਹਦਾ ਵੀ ਕੁਝ ਹੱਥ ਪੈਂਦਾ ਉਹ ਵੇਚ ਕੇ ਬਾਹਰ ਹਨੇਰੀ ਖਾਈ 'ਚ ਡਿੱਗਣ ਨੂੰ ਵੀ ਤਿਆਰ ਹੈ ਬਾਹਰਲੇ ਮੁਲਕਾਂ ਜਾ ਕੇ। ਸੋ ਇੱਥੇ ਖੋਖਲੇ ਦਾਅਵੇ ਜਿਹੜੇ ਵਿਕਾਸ ਦੇ ਜਾਂ ਹੋਰ ਕੀਤੇ ਜਾ ਰਹੇ ਨੇ, ਅਡਾਨੀਆਂ ਅੰਬਾਨੀਆਂ ਦਾ ਧਨ ਹੈ ਜਿਹੜਾ ਉਹ ਚੰਦ ਕੁ ਬੰਦਿਆਂ ਦੇ ਹੱਥ ਦੇ ਵਿੱਚ ਦੇਸ਼ ਦੀ 41% ਪੂੰਜੀ ਜਿਹੜੀ ਜਮ੍ਹਾਂ ਹੋ ਚੁੱਕੀ ਹੈ, ਤੇ ਇੱਕ ਬਾਕੀ ਦੇ ਲੋਕ 1.25% ਪੂੰਜੀ ਦੇ ਵਿੱਚ ਗੁਜ਼ਾਰਾ ਕਰ ਰਹੇ ਹੋਣ, ਐਡੀ ਵੱਡੀ ਜਨਤਾ ਜਿਹੜੀ, ਤੇ ਇਹ ਇੱਥੋਂ ਸਾਬਤ ਹੁੰਦਾ ਵੀ ਦੇਸ਼ ਦੇ ਲੋਕਾਂ ਨੂੰ ਕਿਵੇਂ ਬੇਕਿਰਕੀ ਦੇ ਨਾਲ ਲੁੱਟਿਆ ਜਾ ਰਿਹਾ ਔਰ ਅਡਾਨੀਆਂ ਅੰਬਾਨੀਆਂ ਦੀ ਪੁਸ਼ਤ ਪਨਾਹੀ ਕਿਵੇਂ ਕੀਤੀ ਜਾ ਰਹੀ ਹੈ। ਸੋ ਇਹ ਜਿਹੜਾ ਜਾਗ ਲੱਗਿਆ, ਮੈਂ ਸਮਝਦਾ ਇਹ ਏਕਤਾ ਹੋਰ ਵੀ ਬਲਵਾਨ ਹੋ ਕੇ ਸੜਕਾਂ ਤੇ ਉਤਰੂਗੀ ਆਉਣ ਵਾਲੇ।